ਬਟਾਲਾ ਸ਼ਹਿਰ ਪਹਿਲੇ ਇੱਕ ਟੋਇਆਂ ਟਿੱਬਿਆਂ ਦੇ ਨਾਂ ਤੇ ਜਾਣਿਆ ਜਾਂਦਾ ਸੀ, ਅੱਜ ਉਹੀ ਬਟਾਲਾ ਸ਼ਹਿਰ ਇੱਕ ਸ਼ਹੀਦਾਂ ਦੇ ਨਾਂ ਤੇ ਜਾਣਿਆ ਜਾਂਦਾ ਹੈ। ਅੱਜ ਬਟਾਲਾ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਨੇ ਸ਼ਹੀਦਾਂ ਦੇ ਨਾਂ ਤੇ ਇੱਕ ਯਾਦਗਾਰੀ ਵਿੱਚ ਯਾਦਗਾਰੀ ਇੱਕ ਪਾਰਕ ਬਣਾਈ ਹੋਈ ਹੈ ਤੇ ਨਾਲ ਹੀ ਅੱਜ ਤਿਰੰਗਾ ਵੀ ਲਹਿਰਾਇਆ ਗਿਆ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ। ਦੇਖੋ ਲਾਈਵ ਤਸਵੀਰਾਂ News Punjab ਤੇ ਬਟਾਲਾ ਸ਼ਹਿਰ ਤੋਂ। ਪੱਤਰਕਾਰ ਸਿਮਰਨਜੀਤ ਸਿੰਘ ਦੇ ਨਾਲ ਕੈਮਰਾਮੈਨ ਮਨਪ੍ਰੀਤ ਸਿੰਘ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ।
ਹੋ ਗਈ ਜੀ, ਹੋ ਗਈ, ਆ ਗਈ, ਮਾਰੋ ਤਾੜੀਆਂ।
ਖੁਸ਼ੀ ਔਰ ਖੁਸ਼ਹਾਲ ਦਾ ਦਿਨ ਆ ਤੇ ਸਾਰਾ ਬਟਾਲਾ ਵਾਸੀ ਵੀ ਇੱਥੇ ਹਾਜ਼ਰ ਆ ਤੇ ਬਹੁਤ ਵਧੀਆ ਇੱਕ ਪਾਰਕ ਬਣਾ ਕੇ ਦਿੱਤੀ ਆ। ਤੁਸੀਂ ਕੀ ਕਹਿਣਾ?
ਮੈਂ ਇਹੋ ਕਹਿਣਾ ਚਾਹੂੰਗਾ ਜੀ, ਜ਼ਿੰਦਗੀ ਦਾ ਜਿਹੜਾ ਇਹ ਦੁਨੀਆ ਦਾ ਮੇਲਾ ਹੈ, ਆਉਣਾ ਜਾਣਾ ਬਣਿਆ ਹੈ। ਜਿਹੜਾ ਕੋਈ ਆ ਕੇ ਚੰਗੇ ਕੰਮ ਕਰ ਜਾਂਦਾ ਹੈ, ਦੁਨੀਆ ਉਹਨੂੰ ਯਾਦ ਰੱਖਦੀ ਹੈ। ਸੋ ਅੱਜ ਸਾਰਾ ਸਮੂਹ ਪਰਿਵਾਰ ਆਪਾਂ, ਸਾਡੇ ਲਾਇਨਸ ਕਲੱਬ, ਸਾਡੇ ਵੀ ਐਮ ਗੋਇਲ ਸਾਹਿਬ, ਸਾਡੇ ਚੌਹਾਨ ਸਾਹਿਬ, ਖਾਸ ਤੌਰ ਤੇ ਸਾਡੇ ਨਰੇਸ਼ ਅਗਰਵਾਲ ਜੀ, ਇਹਨਾਂ ਦਾ ਬੜਾ ਵੱਡਾ ਉਪਰਾਲਾ ਹੈ। ਔਰ ਮੈਂ ਵਿੱਕੀ ਭਾਜੀ ਹੁਣੀ ਜਿਹੜੇ ਸਾਡੇ ਸ਼ਹੀਦਾਂ ਦੇ ਪਰਿਵਾਰ ਤੋਂ, ਸਾਡੇ ਤੁੱਲੀ ਸਾਹਿਬ ਮੇਰੇ ਵੱਡੇ ਵੀਰ, ਸੋ ਸਾਰੀ ਸਮੁੱਚੀ ਟੀਮ ਜਿਹੜੀ ਆ ਅੱਜ ਸਾਡੀ ਇਕੱਤਰ ਹੈ। ਔਰ ਗੱਲ ਮੈਂ ਇੱਕ ਗੱਲ ਮਨ ਨਾਲ ਮਾਣ ਨਾਲ ਕਹਿ ਸਕਦਾ ਹਾਂ ਵੀ ਇੱਕ ਦੇਸ਼ ਭਾਵਨਾ ਦਾ ਜਜ਼ਬਾ ਤੇ ਜਨੂਨ ਜਿਹੜਾ ਇਹ ਸਾਡੇ ਲੋਕਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਜਿਹੜਾ ਬੜਾ ਕਾਇਮ ਰੱਖਣ ਦੀ ਇਹਨੂੰ ਲੋੜ ਵੀ ਹੈ ਔਰ ਕਾਇਮ ਰੱਖਦੇ ਵੀ ਨੇ। ਸੋ ਅੱਜ ਇਹ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਹੈ ਦੋ ਕਿਲੋਮੀਟਰ ਤੋਂ, ਜਿਹੜਾ ਅੱਗੇ ਦੱਸਦੇ ਹਾਂ ਵੀ ਬਟਾਲਾ ਪਤਾ ਨਹੀਂ ਲੱਗਦਾ, ਹੁਣ ਜਿਹੜਾ ਜੰਮੂ ਤੋਂ ਤੁਹਾਡੇ ਰਿਸ਼ਤੇਦਾਰ ਆਇਆ ਕਰਨਗੇ ਉਹ ਇੰਨਾ ਦੱਸ ਦਿਆ ਕਰੋ ਵੀ ਬਸ ਬਟਾਲਾ ਸ਼ੁਰੂ ਕਿੱਥੋਂ ਹੋਣਾ ਜੀ, ਜਿੱਥੇ ਤਿਰੰਗਾ ਝੰਡਾ ਲੱਗਾ।
ਨਹੀਂ, ਅੱਗੇ ਤੁਸੀਂ ਇੱਕ ਕਹਿ ਰਹੇ ਸੀ ਵੀ ਬਿਆਸ ਤੋਂ ਪਤਾ ਲੱਗ ਜਾਂਦਾ ਸੀ ਬਟਾਲਾ।
ਉਹ ਪਹਿਲਾਂ ਜਦੋਂ ਬਿਆਸ ਤੋਂ ਜਦੋਂ ਪਹਿਲਾਂ ਸਟਾਰਟਿੰਗ 'ਚ ਜਦੋਂ ਮੋੜ ਮੋੜਦੇ ਹਾਂ ਬਟਾਲੇ ਨੂੰ, ਤੇ ਪਹਿਲਾਂ ਜਦੋਂ ਟੋਏ 'ਚ ਗੱਡੀ ਵੱਜਦੀ, ਨਾਲ ਹੀ ਮੂੰਹ 'ਚੋਂ ਨਿਕਲਦਾ ਵੀ ਸਾਡਾ ਬਟਾਲਾ ਆ ਗਿਆ। ਪਰ ਹੁਣ ਤੁਸੀਂ ਵੇਖੋਗੇ, ਅੰਕਲ ਹੁਣੀ ਵੀ ਆਏ ਨੇ ਸਾਡੇ, ਸਾਰੇ ਸੜਕਾਂ ਚੌੜੀਆਂ ਹੋ ਰਹੀਆਂ ਨੇ, ਵਧੀਆ। ਸੋ ਕਹਿਣ ਦਾ ਭਾਵ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਸਾਂ, ਸਾਡੇ ਬਟਾਲੇ ਨੂੰ ਪਛੜਿਆ ਕਿਹਾ ਜਾਂਦਾ। ਇੱਥੇ ਸਾਡੇ ਅਗਾਂਹ ਵਧੂ ਲੋਕਾਂ 'ਚ ਕਮੀ ਨਹੀਂ। ਇਹ ਦਿੱਲੀ ਬੈਠੇ ਨੇ, ਦਿੱਲੀਓਂ ਇਹ ਬਟਾਲੇ ਨੂੰ ਪਿਆਰ ਕਰਦੇ ਨੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿੱਥੇ ਜਿੱਥੇ ਵੀ ਮੈਂ ਖੜੇ ਕਰਦਾ, ਖਿਲਾਰਦਾ, ਜਿੱਥੇ ਵੀ ਡਿਊਟੀ ਲਾਉਣਾ, ਮੈਨੂੰ ਨਜ਼ਰ ਆਉਂਦੇ ਨੇ। ਇਹ ਮੇਰਾ ਪਰਿਵਾਰ। ਪਰਿਵਾਰ ਦਾ ਮਤਲਬ ਕੀ ਹੁੰਦਾ ਵਾ ਵੀ ਉਹ ਇਹੋ ਹੀ ਹੈ ਵੀ ਜਦੋਂ ਇਹ ਕੰਮ ਕਿਹਨਾਂ ਵਾਸਤੇ ਕਰ ਰਹੇ ਆ, ਸਾਡੇ ਬੱਚਿਆਂ ਦੇ ਭਵਿੱਖ ਲਈ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ। ਇਹ ਜਿਹੜੇ ਕੰਮ ਬੜੇ ਜ਼ਰੂਰੀ ਨੇ। ਔਰ ਜੋ ਕਿ ਮੈਂ ਇੰਨੀ ਗੱਲ ਜ਼ਰੂਰ ਮੈਂ ਕਹਿ ਸਕਦਾ ਵੀ ਹਰ ਜਿੰਨੇ ਵੀ ਸਗੋਂ ਆ ਬਟਾਲੇ ਦਾ ਵੇਖਿਆ ਇਹ ਮਾਹੌਲ ਤੁਸੀਂ, ਇਹਦੇ ਵਿੱਚ ਅੱਜ ਤੱਕ ਇਹ ਤਰੱਕੀ ਦੀ ਲੀਹ ਤੇ ਨਹੀਂ ਗਿਆ। ਇਹ ਉਸੇ ਸੜਕਾਂ ਟੁੱਟੀਆਂ ਸੀ ਤੇ ਉੱਥੇ ਲੁੱਕ ਪੈਂਦੀ ਸੀ, ਨਾ ਤੇ ਅੱਧਾ ਫੁੱਟ ਇੱਧਰ ਨੂੰ ਹੁੰਦੀ ਤੇ ਨਾ ਅੱਧਾ ਫੁੱਟ ਉੱਧਰ ਨੂੰ ਹੁੰਦੀ। ਤੁਸੀਂ ਭਰੀ ਭਾਂਤ ਸਾਰੇ ਜਾਣਦੇ ਹੋ। ਸੋ ਇਹ ਹੁਣ ਪਹਿਲੀ ਵਾਰੀ ਹੋਇਆ ਤੁਹਾਡੀਆਂ ਸੜਕਾਂ ਚੌੜੀਆਂ ਹੋ ਰਹੀਆਂ, ਤੁਹਾਡਾ ਚੌਂਕ ਅੱਜ ਇਹ ਬੜਾ ਇਹ ਇਹ ਨਹੀਂ ਵੀ ਇਹ ਬੜਾ ਛੋਟਾ ਕਨਸੈਪਟ ਆ ਤੇ ਹੋ ਗਿਆ, ਇਹ ਸਾਨੂੰ ਪਤਾ ਹੈ ਇਹਦੇ ਵਾਸਤੇ ਸਾਨੂੰ ਕੀ ਕੀ ਘਾਲਣਾ ਘਾਲਣੀ ਪਈ ਆ। ਅੱਜ ਇਹ ਸਭ ਤੋਂ ਔਖਾ ਪੜਾਅ ਸੀ, ਆਪਾਂ ਸ਼ੁਰੂ ਕਰਕੇ ਹੁਣ ਜਿਹੜਾ ਵਾ ਇਹ ਤੋਂ ਨਾਲ ਹੀ ਆਪਾਂ ਹੁਣ ਸੁੱਖਾ ਸਿੰਘ ਮਤਾਬ ਸਿੰਘ ਚੌਂਕ 'ਚ ਨੀਂਹ ਪੱਥਰ ਰੱਖਣ ਲੱਗੇ ਹਾਂ। ਸੋ ਕਹਿਣ ਦਾ ਭਾਵ ਬਟਾਲਾ ਅੱਗੇ ਜਿਹੜੀਆਂ ਸਾਡੇ ਬਟਾਲੇ ਦੇ ਰੀਲਾਂ ਬਣਾਉਂਦੇ ਹੁੰਦੇ ਸੀ, ਉਹ ਮੈਨੂੰ ਖੁਸ਼ੀ ਇਸ ਗੱਲ ਦੀ, ਇੱਕ ਮੈਂ ਆਈ ਲਵ ਬਟਾਲਾ ਲਿਖਿਆ ਤੇ ਸੁਰਜੀਤ ਹਾਕੀ ਦਾ ਜਿਹੜਾ ਸਾਡੇ ਉਹਨਾਂ ਦਾ ਸਟੈਚੂ ਲੱਗਾ ਸੀ, ਉਹ ਕੱਲੀ ਵਾਇਰ ਕਰਦੇ ਸੀ ਤੇ ਨਾਲ ਇੱਕ ਦੋ ਯਾਦਗਾਰੀ ਜੀ।
ਸੈਲਫੀ ਲੈ ਕੇ ਸੈਲਫੀ ਲੈ ਕੇ
ਹਾਂ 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 ਪਰ ਹੁਣ ਮੈਨੂੰ ਇੰਨਾ ਪਤਾ ਵੀ ਮੈਂ ਤੇ ਇਹੋ ਕਹਿੰਦਾ ਵੀ ਹੁਣ ਆਉਣ ਵਾਲੇ ਟਾਈਮ ਨੂੰ ਮੈਨੂੰ ਲੱਗਦਾ ਵੀ ਬਟਾਲੇ ਦੀਆਂ ਰੀਲਾਂ ਹੀ ਪੈਣਗੀਆਂ ਸਾਰੀਆਂ ਜੀ। ਸੋ ਇਹ ਇਹ ਤਾਂ ਤੁਹਾਨੂੰ ਨਜ਼ਰ ਆਉਣਾ ਚਾਹੀਦਾ ਬਸ। ਹੁਣ ਜਿੱਦਣ ਤੁਸੀਂ ਪਹਿਚਾਣ ਵੱਖਰੀ ਕਹਿਤੀ, ਉਦਣ ਫਿਰ ਝਾੜੂ ਫਿਰ ਜਾਣਾ।
ਤੇ ਇਹ ਕਿਸ ਨਾਮ ਦੇ ਨਾਲ ਜਿਹੜਾ ਵਾ ਇਹ ਯਾਦ ਯਾਦਗਾਰੀ ਕੀਤੀ ਜਾਊਗੀ ਪਾਰਕ?
ਇਹ ਇਹ ਜੀ ਇਹ ਇਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਨੇ। ਸੋ ਕਹਿਣ ਦਾ ਭਾਵ ਇਹਦਾ ਜਿਹੜਾ ਲਾਇਨਸ ਕਲੱਬ ਜਿਹੜੇ ਸਾਡੇ ਨਰੇਸ਼ ਅਗਰਵਾਲ ਜੀ, ਇਹਨਾਂ ਦੀ ਸਮੁੱਚੀ ਟੀਮ, ਮੈਂ ਫਿਰ ਤੁਹਾਨੂੰ ਦੱਸ ਦਿੰਦਾ, ਵੀ ਐਮ ਗੋਇਲ ਸਾਹਿਬ, ਸਾਡੇ ਜਸ਼ਪਾਲ ਚੌਹਾਨ ਸਾਹਿਬ, ਸਾਡੇ ਹੋਰ ਵੀ ਜਿਹੜੇ ਸਾਥੀ ਇਹਨਾਂ ਦੇ ਨਾਲ ਆਏ ਨੇ, ਸਾਡੇ ਮਨਜੀਤ ਹੋਣੀ ਸਟੀਲ ਕੱਟ ਵਾਲੇ ਜੀ। ਸੋ ਸਾਰਾ ਇਹ ਪਰਿਵਾਰ ਆ, ਬੜੀ ਵੱਡੀ ਇਹਨਾਂ ਦੀ ਸਪੋਰਟ ਆ, ਦੇਣ ਆ, ਕਿਉਂਕਿ ਇਹਨਾਂ ਦਾ ਇੱਕੋ ਇੱਕ ਸੁਪਨਾ ਹੁੰਦਾ ਵੀ ਯਾਰ ਬਟਾਲੇ ਨੂੰ ਆਪਾਂ ਵਧੀਆ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਮੈਂ ਮੈਨੂੰ ਮਾਣ ਹੈ ਇਹ ਜਿਹੜਾ ਅੱਜ ਜਿਹੜਾ ਮੈਂ ਤੇ ਕਹਿੰਦਾ ਵੀ ਇਹ ਚੌਂਕ ਤੇ ਹੈ ਹੀ ਹੈ ਵਾ ਜਿਨ੍ਹਾਂ ਦੇ ਸ਼ਹਾਦਤਾਂ ਦੇ ਨਾਮ ਤੇ, ਪਰ ਸਾਡੇ ਨਰੇਸ਼ ਅਗਰਵਾਲ ਜੀ ਦਾ ਇਹ ਅੱਖਰਾਂ ਦੇ ਵਿੱਚ ਵਧੀਆ ਨਾਮ ਜਿਹੜਾ ਉਹ ਮੈਂ ਲਿਖਾਉਣਾ ਜੀ, ਹੋਰ ਭਾਵੇਂ ਕੋਈ ਲਿਖਾਵੇ ਨਾ ਲਿਖਾਵੇ, ਉਹ ਮੈਂ ਲਿਖਾਊਂਗਾ, ਕਿਉਂਕਿ ਮੈਨੂੰ ਮਾਣ ਆ ਇਹਨਾਂ ਤੇ ਔਰ ਬੜੇ ਕੰਮ ਰਹਿੰਦੇ ਨੇ ਬਟਾਲੇ ਵਾਲੇ ਜਿਹੜੇ ਕਰਨੇ ਨੇ ਆਪਾਂ ਜੀ। ਠੀਕ ਹੈ।